ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਛੋਟਾ ਵੀਰ Vicky Gujjarwal YouTube channel ਤੋਂ। ਅੱਜ ਇੱਕ ਬਹੁਤ ਹੀ ਖੁਸ਼ੀ ਦੀ ਗੱਲ, ਪੰਜਾਬੀ ਵਿਰਾਸਤੀ ਖੇਡ ਬੈਲ ਗੱਡੀਆਂ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਜਿਹੜੀ ਦੱਸਣ ਜਾ ਰਹੇ ਹਾਂ। ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਲੁਧਿਆਣਾ, ਲੁਧਿਆਣੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ, ਲੁਧਿਆਣੇ ਜ਼ਿਲ੍ਹੇ ਦਾ ਦਿਲ ਕਿਲ੍ਹਾ ਰਾਏਪੁਰ ਦਾ ਉਹ ਵਿਰਾਸਤੀ ਖੇਡ ਮੇਲਾ 12-13 ਸਾਲ ਬਾਅਦ ਫੇਰ ਉਹ ਰੌਣਕਾਂ ਉਸ ਰੰਗਲੇ ਸਟੇਡੀਅਮ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੂੰ ਇੱਕ ਜਿਨ੍ਹਾਂ ਨੇ ਨਵੀਂ ਜਾਨ ਪਾਈ ਆ, ਉਹ ਮੇਲਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੱਸਣ ਲੱਗੇ ਆ। ਉਹ ਮੇਲਾ ਪੰਜਾਬ ਸਰਕਾਰ ਵੱਲੋਂ, ਸੋ ਹਲਕੇ ਦੇ MLA Sardar Jeevan Singh ji Sangowal ਸਾਹਿਬ, ਸੋ ਇਸੇ ਤਰ੍ਹਾਂ ਸਪੋਰਟਸ ਸੁਸਾਇਟੀ ਕਿਲ੍ਹਾ ਰਾਏਪੁਰ ਪੱਤੀ ਸੁਹਾਵੀਆ ਵੱਲੋਂ ਸਾਂਝੇ ਤੌਰ ਤੇ ਇਹ ਮੇਲਾ ਕਿਲ੍ਹਾ ਰਾਏਪੁਰ ਦਾ, ਜਿੱਥੇ ਚਾਰ ਚਾਰ ਬੈਲ ਗੱਡੀਆਂ 12-13 ਸਾਲ ਬਾਅਦ ਫੇਰ ਉਸ ਮੈਦਾਨ ਦੇ ਵਿੱਚ ਭੱਜਣੀਆਂ ਨੇ। 30 ਜਨਵਰੀ, 31 ਜਨਵਰੀ ਤੇ 1 ਫਰਵਰੀ ਨੂੰ ਚਾਰ ਚਾਰ ਬੈਲ ਗੱਡੀਆਂ ਪੰਜਾਬ ਦੇ ਵਿੱਚ 12-13 ਸਾਲ ਬਾਅਦ ਪਹਿਲੀ ਵਾਰੀ ਹੋਣ ਲੱਗੀਆਂ ਨੇ ਤੇ ਇਹਨਾਂ ਦਾ ਸਿਹਰਾ ਜਿੱਥੇ ਪੰਜਾਬ ਦੀ ਸਰਕਾਰ ਨੂੰ ਜਾਂਦਾ। ਸੋ ਸਰਕਾਰ ਨੇ, ਪ੍ਰਸ਼ਾਸਨ ਨੇ ਤੇ ਅੱਜ DC ਸਾਹਿਬ, SDM madam, veterinary doctor, ਸੋ ਸਾਰਿਆਂ ਨੇ ਜਿਹੜੇ ਰੂਲ ਦੱਸੇ ਆ ਕਿਸ ਤਰ੍ਹਾਂ ਬੈਲ ਗੱਡੀਆਂ ਕਿਲ੍ਹਾ ਰਾਏਪੁਰ ਦੇ ਸਟੇਡੀਅਮ 'ਚ ਭੱਜਣੀਆਂ, ਉਹਨਾਂ ਦੀ ਆਪਾਂ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਸਰਕਾਰ ਵੱਲੋਂ, ਸੁਹਾਵੀਆ ਪੱਤੀ ਕਿਲ੍ਹਾ ਰਾਏਪੁਰ ਵੱਲੋਂ, ਸਪੋਰਟਸ ਸੁਸਾਇਟੀ ਵੱਲੋਂ, MLA Gill ਹਲਕੇ ਤੋਂ ਆ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ, ਉਹਨਾਂ ਦੀ ਸਾਰੀ ਟੀਮ, ਉਹਨਾਂ ਦੀ ਰਹਿਨੁਮਾਈ ਹੇਠ ਇਹ ਖੇਡ ਮੇਲਾ ਹੋ ਰਿਹਾ ਵਾ 30 ਜਨਵਰੀ, 31 ਜਨਵਰੀ ਤੇ 1 ਫਰਵਰੀ। ਰੰਗਲੇ ਪੰਜਾਬ ਨੂੰ ਪੰਜਾਬ ਦੀਆਂ ਵਿਰਾਸਤੀ ਖੇਡਾਂ ਦੀ ਜਿੰਦ ਜਾਨ ਬੈਲ ਗੱਡੀਆਂ ਦੀ ਦੌੜ, ਜਿਹੜੀ ਪੰਜਾਬ ਦੇ ਵਿੱਚੋਂ ਅਲੋਪ ਹੋ ਚੱਲੀ ਸੀ, ਰੁਕ ਰੁਕ ਕੇ ਮੇਲੇ ਚੱਲਦੇ ਸੀ। ਪਿੱਛੇ 2 ਕੁ ਮਹੀਨੇ ਪਹਿਲਾਂ ਮੁੱਖ ਮੰਤਰੀ ਸਾਹਿਬ ਹਰੀ ਝੰਡੀ ਦੇ ਕੇ ਗਏ ਸਰਦਾਰ, ਉਹਨਾਂ ਦੇ ਨਾਲ ਉਹਨਾਂ ਦੇ OSD Sardar Baltej Singh ji Pannu ਸਾਹਿਬ। ਸੋ ਉਹੀ ਰੌਣਕ ਮੇਲੇ ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਵੀ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ ਮੈਂ ਆਉਂਦਾ ਹੁੰਦਾ ਸੀਗਾ ਤੇ ਚਾਅ ਹੁੰਦਾ ਸੀਗਾ ਵੀ ਮੈਂ ਆ ਕੇ ਉੱਥੇ ਕੋਈ ਗੱਲਬਾਤ ਕਰਾਂ। ਐਜ ਏ ਮੁੱਖ ਮੰਤਰੀ ਹੁਣ ਉਹ ਪਹਿਲੀ ਵਾਰੀ ਕਿਲ੍ਹਾ ਰਾਏਪੁਰ ਦੇ ਉਸ ਬੈਲ ਗੱਡੀਆਂ ਦਾ ਜੋ ਨਜ਼ਾਰਾ ਉਹ ਬਚਪਨ ਦੇ ਵਿੱਚ ਤੱਕਣ ਆਉਂਦੇ ਸੀ, ਉਹ ਹੁਣ ਉਹਨਾਂ ਦੀ ਰਹਿਨੁਮਾਈ ਹੇਠ ਮੁੱਖ ਮੰਤਰੀ ਸਾਹਿਬ ਦੇ ਖੇਡਾਂ ਚਾਰ ਚਾਰ ਬੈਲ ਗੱਡੀਆਂ ਭੱਜਣਗੀਆਂ ਤੇ ਪ੍ਰਦੇਸਾਂ ਚੋਂ ਵੀ ਪ੍ਰਦੇਸੀ ਇਹ ਖੁਸ਼ੀ ਦੀ ਖਬਰ ਦੇਖ ਕੇ ਪਹੁੰਚਣੇ ਸ਼ੁਰੂ ਹੋ ਗਏ ਨੇ। ਸੋ ਇਸ ਮੇਲੇ ਦੇ ਵਿੱਚ ਹਾਕੀ ਆ, ਇਸ ਮੇਲੇ ਦੇ ਵਿੱਚ ਕਬੱਡੀ ਆ, ਐਥਲੈਟਿਕਸ ਆ, ਬਾਜੀਗਰਾਂ ਦੇ ਕਰਤੱਬ ਨੇ, ਬਾਬਿਆਂ ਦੀ ਰੇਸ ਆ, ਟਰਾਲੀ ਲੋਡਿੰਗ ਅਨਲੋਡਿੰਗ, ਇਹ ਮੁਕਾਬਲੇ ਆ ਤੇ ਹੋਰ ਵੱਖ-ਵੱਖ ਵਿਅਕਤੀਗਤ ਮੁਕਾਬਲੇ ਹੋਣੇ ਆ। ਇਹ ਜਾਣਕਾਰੀ ਸੋ ਸਰਕਾਰ ਦਾ ਬਹੁਤ ਧੰਨਵਾਦ, ਪ੍ਰਸ਼ਾਸਨ ਦਾ, ਸੋ ਕਲੱਬ ਦੇ ਸਾਰੇ ਅਹੁਦੇਦਾਰਾਂ ਦਾ। ਇਹ ਪਹਿਲੀ ਜਾਣਕਾਰੀ ਜਿਹੜੀ ਮੈਂ ਤੁਹਾਨੂੰ ਕਿਲ੍ਹਾ ਰਾਏਪੁਰ ਦੇ ਖੇਡ ਮੇਲੇ ਤੇ ਆਪਣੇ Vicky Gujjarwal YouTube channel ਤੇ ਦੇ ਰਿਹਾ ਵਾਂ। ਸੋ ਜਿਹੜੀਆਂ ਬੈਲ ਗੱਡੀਆਂ ਦੀਆਂ ਦੌੜਾਂ ਹੋਣੀਆਂ ਨੇ, ਇਹਦੇ ਵਿੱਚ ਇੱਕ ਆਪਾਂ ਫਾਰਮ ਭਰ ਕੇ ਦੇਣਾ ਵਾ। ਉਹਦੇ 'ਚ ਆਪਾਂ ਆਪਣੇ ਨੇੜੇ ਦੇ ਹੌਸਪੀਟਲ ਤੋਂ, ਜਿਵੇਂ ਮੇਰੇ ਪਿੰਡ ਗੁੱਜਰਵਾਲ ਆ, ਮੈਂ ਆਪਣੇ ਗੁੱਜਰਵਾਲ ਸਰਕਾਰੀ ਹੌਸਪੀਟਲ ਤੋਂ ਡਾਕਟਰੀ ਦਾ, ਵੈਟਰਨਰੀ ਦਾ ਜਿਹੜਾ ਪਸ਼ੂਆਂ ਦਾ ਹਸਪਤਾਲ ਆ, ਉਹਦੇ ਤੋਂ ਇੱਕ ਸਰਟੀਫਿਕੇਟ ਇਸ਼ੂ ਕਰਾਉਣਾ ਵਾ। ਡਾਕਟਰ ਸਾਹਿਬ ਦੀ ਸਰਕਾਰੀ ਤੌਰ ਤੇ ਮੋਹਰ ਲੱਗੂਗੀ ਵੀ ਮੈਂ ਫਲਾਨਾ ਸਿੰਘ ਫਲਾਨਾ ਸਿੰਘ, ਮੈਂ ਬੌਲਦ ਭਜਾਉਣਾ ਵਾ ਤੇ ਮੇਰਾ ਬੌਲਦ ਇਹ ਤੰਦਰੁਸਤ ਆ। ਉਹਦਾ ਉਹ ਤੁਹਾਨੂੰ ਸਰਟੀਫਿਕੇਟ ਦੇਣਗੇ ਜੇ ਤੰਦਰੁਸਤ ਹੋਏ ਆ, ਉਹਦੇ ਕੋਈ ਸੱਟ ਫੇਟ ਨਾ ਹੋਈ, ਕੋਈ ਫੱਟੜ ਨਾ ਹੋਇਆ। ਇਹ ਪਰਫਾਰਮਾ ਆਪਾਂ ਜਿਹੜਾ ਫਾਰਮ ਆ ਇਹ ਪਹਿਲਾਂ ਲੈਣਾ ਵਾ। ਸੋ ਇਹ ਫਾਰਮ ਕਿਹੜੀ ਤਰੀਕ ਨੂੰ ਆਪਾਂ ਦੇਣਾ ਵਾ, ਉਹਦੀ ਵੀ ਮੈਂ ਤੁਹਾਨੂੰ ਤਰੀਕ ਦੱਸਦਾ। ਦੂਜਾ ਫਾਰਮ ਇਹ ਆ ਵੀ ਮੈਂ ਕਿਲ੍ਹਾ ਰਾਏਪੁਰ ਬਲਦ ਭਜਾਉਣ ਜਾ ਰਿਹਾ ਵਾਂ, ਮੈਂ ਫਲਾਨਾ ਸਿੰਘ ਫਲਾਨਾ ਸਿੰਘ। ਸੋ ਜਿਹੜੀਆਂ ਕਿਲ੍ਹਾ ਰਾਏਪੁਰ ਵੈਟਰਨਰੀ ਡਾਕਟਰਾਂ ਨੇ ਉਹਦੇ 'ਚ ਹਦਾਇਤਾਂ ਦਿੱਤੀਆਂ ਨੇ, ਮੈਂ ਉਹਨਾਂ ਦਾ ਪਾਲਣ ਕਰਦਾ। ਜੇਕਰ ਮੈਂ ਕੋਈ ਇਸ ਤੋਂ ਉਲਟ ਗੱਲ ਕਰਦਾ ਫੜਿਆ ਗਿਆ ਤਾਂ ਉਹਦੀ ਜ਼ਿੰਮੇਵਾਰੀ ਮੇਰੀ ਆਪਣੀ ਹੋਵੇਗੀ। ਤੁਹਾਡੀ ਇਹ ਫਾਰਮ ਤੇ ਇੱਕ ਫੋਟੋ ਲੱਗਣੀ ਆ। ਸੋ ਇੱਕ ਫਾਰਮ ਹੋਰ ਆ ਜਿਹੜਾ ਤੁਹਾਨੂੰ ਉੱਥੇ ਮੌਕੇ ਤੇ ਦਿੱਤਾ ਜਾਊਗਾ। ਸੋ ਇਹ ਫਾਰਮ ਕੱਲ੍ਹ ਨੂੰ ਆਪਾਂ ਕਿਸੇ ਖੇਡ ਮੇਲੇ ਤੇ ਤੁਹਾਨੂੰ ਇਸ਼ੂ ਕਰ ਦਾਂਗੇ, ਜਾਂ ਆਪਾਂ ਸਾਰੇ ਕਿਸੇ ਗਰੁੱਪਾਂ 'ਚ ਜਾਂ ਹੋਰ ਜਿੱਥੋਂ ਵੀ ਆਪਾਂ ਕਢਾ ਸਕਦੇ ਹਾਂ ਉਹ ਕਢਾ ਲਾਂਗੇ। ਤੇ ਦੂਜੀ ਗੱਲ, ਇਹ ਮੇਲਾ ਬੜਾ ਵੱਡਾ ਵਾ ਜਿਹੜਾ ਵੀ ਪੰਜਾਬ ਦੀ ਵਿਰਾਸਤ ਨਾਲ ਜੁੜਿਆ ਹੋਇਆ ਵਾ। ਬੈਲ ਗੱਡੀਆਂ ਦੀ ਦੌੜ ਪੰਜਾਬੀਆਂ ਦੇ ਖੂਨ ਦੇ ਵਿੱਚ ਆ। ਹੁਣ 26 ਜਨਵਰੀ ਆਉਣ ਵਾਲੀ ਆ, ਲਾਲ ਕਿਲ੍ਹੇ ਦੇ ਝਾਕੀ ਨਿਕਲੂਗੀ ਪੰਜਾਬ ਦੀ ਵਿਰਾਸਤ ਦੀ। ਗਿੱਧੇ ਭੰਗੜੇ 26 ਜਨਵਰੀ ਨੂੰ ਪੰਜਾਬ ਦੀ ਝਾਕੀ ਦੇ ਵਿੱਚ ਨਿਕਲਣਗੇ। ਉਹੀ ਝਾਕੀ ਜਿਹੜੀ ਪੰਜਾਬ 'ਚੋਂ ਅਲੋਪ ਹੋ ਗਈ ਸੀ। ਸੋ ਹੁਣ 30 ਜਨਵਰੀ 2026 ਨੂੰ ਕਿਲ੍ਹਾ ਰਾਏਪੁਰ ਦੇ ਵਿੱਚ ਪਹਿਲੀ ਝੰਡੀ ਚਾਰ ਚਾਰ ਬੈਲ ਗੱਡੀਆਂ ਦੀ ਡਿੱਗੂਗੀ। ਸੋ ਉਸ ਨੂੰ ਕਰਵਾਉਣ ਦੇ ਲਈ ਸੁਹਾਵੀਆ ਪੱਤੀ ਸਾਰੇ ਪ੍ਰਬੰਧਕ ਵੀਰ, ਜਿੱਥੇ ਗੁਰੂ ਮਹਾਰਾਜ ਦੀ ਕਿਰਪਾ, ਬੜੇ ਲੰਬੇ ਸਮੇਂ ਬਾਅਦ ਜਿਸ ਮੇਲੇ ਦੀ ਉਡੀਕ ਸੀ ਉਹ ਸ਼ੁਰੂ ਹੋਣ ਜਾ ਰਿਹਾ ਵਾ। ਸੋ ਇੱਕ ਜਿਹੜੀ ਸਭ ਤੋਂ ਵੱਡੀ ਡਾਕਟਰਾਂ ਨੇ ਗੱਲ ਦੱਸੀ ਆ, ਇਸ ਫਾਰਮ ਦੇ ਵਿੱਚ ਕੋਈ ਵੀ ਖੀਰਾ ਵੱਛਾ ਨਹੀਂ ਭੱਜੂਗਾ। ਆਪਾਂ ਨੂੰ ਸਾਰਿਆਂ ਨੂੰ ਖੀਰੇ ਦਾ ਪਤਾ, ਦੁੱਗੇ ਚੌਗੇ ਛਿੱਗੇ ਦਾ ਪਤਾ। ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਆ, ਬਹੁਤੇ ਪੜ੍ਹੇ ਲਿਖੇ ਜਿਹੜੇ ਪਸ਼ੂਆਂ ਦੀ ਲਾਈਨ 'ਚ ਨਹੀਂ ਜੁੜੇ ਹੋਏ ਉਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ। ਆਪਾਂ ਨੂੰ ਪਤਾ ਵਾ ਜਿਹੜੇ ਇਹ ਸਾਰਾ ਕੁਝ ਆਪਾਂ ਕਰਦੇ ਆ, ਪਸ਼ੂ ਰੱਖਦੇ ਆ। ਖੀਰਾ ਵੱਛਾ ਬਿਲਕੁਲ ਨਹੀਂ ਭੱਜਣਾ।
ਤੇ ਭੱਜੂ ਵੀ ਜਿਹਦੇ ਦੋ ਦੰਦ ਨਿਕਲੇ ਹੋਏ ਆ, ਯਾਨੀ ਦੋ ਦੰਦ ਵਾਲਾ ਉਹਦੇ 'ਚ ਭੱਜ ਸਕਦਾ, ਉਹਦੇ ਦੋਨੇ ਦੰਦ ਨਿਕਲੇ ਹੋਣੇ ਚਾਹੀਦੇ ਆ। ਖੀਰਾ ਵੱਛਾ ਗਰਾਊਂਡ ਦੇ ਵਿੱਚ ਵੀ ਨਹੀਂ ਆਊਗਾ, ਯਾਨੀ ਉਸ ਦਿਨ ਕਿਲ੍ਹਾ ਰਾਏਪੁਰ ਦੇ ਆਲੇ ਦੁਆਲੇ ਵੀ ਕੋਈ ਵੱਛਾ ਆਪਣਾ ਖੀਰਾ ਲੈ ਕੇ ਨਾ ਆਵੇ। ਸੋ ਖੀਰਾ ਵੱਛਾ ਲੈ ਕੇ ਆਉਣ ਦੀ ਪ੍ਰਸ਼ਾਸਨ ਵੱਲੋਂ ਪੂਰੀ ਮਨਾਹੀ ਆ। ਜੇਕਰ ਕੋਈ ਇਹੋ ਜਿਹੀ ਗੱਲਬਾਤ ਉੱਥੇ ਕਰਦਾ, ਖੀਰਾ ਵੱਛਾ ਲੈ ਕੇ ਆਉਂਦਾ, ਤਾਂ ਉਹ ਆਪਣਾ ਆਪ ਜ਼ਿੰਮੇਵਾਰ ਹੋਵੇਗਾ, ਉਹਦਾ ਵੱਛਾ ਵੀ ਜ਼ਬਤ ਸਰਕਾਰ ਕਰ ਸਕਦੀ ਆ, ਕਿਉਂਕਿ ਇਹ ਹਦਾਇਤਾਂ ਪ੍ਰਸ਼ਾਸਨ ਵੱਲੋਂ ਆ, ਵੈਟਰਨਰੀ ਹਸਪੀਟਲ ਵੱਲੋਂ ਆ, ਜਿਹੜੀ ਅੱਜ ਟੀਮ ਪਹੁੰਚੀ ਆ ਐਸਡੀਐਮ ਮੈਡਮ ਵੱਲੋਂ ਆ। ਸੋ ਕੋਈ ਵੀ ਪਹਿਲਾਂ ਵੀ ਨਹੀਂ ਕਰਦੇ, ਕੋਈ ਨਸ਼ਾ ਉਹ ਬਿਲਕੁਲ ਬੰਦ ਆ। ਤੇ ਕੁਝ ਕੁ ਜਿਹੜੀਆਂ ਹੋਰ ਡਾਕਟਰ ਸਾਹਿਬ ਨੇ ਹਦਾਇਤਾਂ ਦਿੱਤੀਆਂ, ਆਪਾਂ ਖੂਬਸੂਰਤੀ ਲਈ ਬਲਦ ਦੇ ਸਿੰਗਾਂ ਆਲੇ ਦੁਆਲੇ ਕੋਈ ਕੱਪੜਾ ਜਾਂ ਕੋਈ ਪਰਨਾ ਜਾਂ ਉਹਨੂੰ ਖੂਬਸੂਰਤ ਬਣਾਉਣ ਲਈ ਕੋਈ ਰੀਬਨ ਬੰਨ੍ਹਦੇ ਆ, ਉਹਦੀ ਵੀ ਬਿਲਕੁਲ ਮਨਾਹੀ ਆ। ਸੋ ਉਹਦੀ ਬਿਲਕੁਲ ਮਨਾਹੀ ਆ। ਕੋਈ ਜਦੋਂ ਤੁਸੀਂ ਉੱਥੇ ਆਪਣੀਆਂ ਗੱਡੀਆਂ ਵਹੀਕਲਾਂ ਰਾਹੀਂ ਆਓਗੇ, ਕੋਈ ਵੀ ਤੁਹਾਡੇ ਗੱਡੀ ਦੇ ਵਿੱਚ ਕੋਈ ਇਹੋ ਜਿਹੀ ਆਪਾਂ ਪੁਰਾਣੀ ਕਹਿ ਦਿੰਦੇ ਆ ਸੋਟੀ, ਉਹਨੂੰ ਕੋਈ ਤਿੱਖੀ ਚੀਜ਼ ਨਾ ਲੱਗੀ ਹੋਵੇ। ਡਾਕਟਰ ਸਾਹਿਬਾਨਾਂ ਦੀ ਟੀਮ ਉੱਥੇ ਘੁੰਮਦੀ ਹੋਊਗੀ, ਪ੍ਰਸ਼ਾਸਨ ਦੀ ਟੀਮ ਘੁੰਮਦੀ ਹੋਊਗੀ। ਕਿਸੇ ਗੱਡੀ ਦੇ ਵਿੱਚੋਂ ਕੋਈ ਇਹੋ ਜਿਹੀ ਗੱਲ ਹੋ ਗਈ ਤਾਂ ਉਹ ਗੱਡੀ ਵੀ ਜ਼ਬਤ ਹੋਊਗੀ ਤੇ ਉਸ ਗੱਡੀ ਵਾਲੇ ਤੇ ਜਿਹੜੇ ਬੈਲ ਆਏ ਹੋਣਗੇ ਜਾਂ ਮਾਲਕ ਦੇ ਪਤਾ ਲੱਗ ਜਾਂਦਾ ਵਾ, ਉਹਦੇ ਬੈਲ ਵੀ ਉੱਥੇ ਨਹੀਂ ਭੱਜਣਗੇ। ਸੋ ਇਸੇ ਤਰ੍ਹਾਂ ਸਾਫ ਸੁਥਰਾ ਮੇਲਾ ਹੋਣਾ, ਕੋਈ ਪਸ਼ੂ ਫੱਟੜ ਨਹੀਂ ਹੋਵੇ, ਕਿਸੇ ਪਸ਼ੂ ਦੇ ਕੋਈ ਖੂਨ ਨਿਕਲਿਆ ਹੋਇਆ ਉਹ ਪਸ਼ੂ ਵੀ ਉੱਥੇ ਭੱਜੂਗਾ ਨਹੀਂ, ਕੋਈ ਫੱਟੜ ਪਸ਼ੂ ਹੋਇਆ। ਸੋ ਬਿਲਕੁਲ ਸਹੀ ਤਰੀਕੇ ਦੇ ਨਾਲ ਪ੍ਰਸ਼ਾਸਨ ਦੀਆਂ, ਵੈਟਰਨਰੀ ਹਸਪੀਟਲ ਦੇ ਡਾਕਟਰ ਸਾਹਿਬਾਨ ਦੀਆਂ ਹਦਾਇਤਾਂ ਮੁਤਾਬਕ ਸਰਕਾਰ ਨੇ ਜਿਹੜਾ ਰੂਲ ਪਾਸ ਕੀਤਾ, ਉਹਦੇ ਮੁਤਾਬਕ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ ਬੈਲ ਗੱਡੀਆਂ ਭੱਜਣੀਆਂ ਨੇ। ਇਹ ਦੋਨੇ ਜਿਹੜੇ ਫਾਰਮ ਨੇ ਤੁਹਾਡੇ ਕੋਲੇ 29 ਤਰੀਕ ਨੂੰ, 29 ਜਨਵਰੀ 2026 ਨੂੰ 9 ਵਜੇ ਤੋਂ ਲੈ ਕੇ ਸਵੇਰੇ 12 ਵਜੇ, 2 ਵਜੇ ਤੱਕ, 29 ਤਰੀਕ ਦੇ ਸਵੇਰੇ 9 ਵਜੇ ਤੋਂ ਲੈ ਕੇ 29 ਤਰੀਕ ਦੇ 2 ਵਜੇ ਤੱਕ ਜਿਹੜੀਆਂ ਬੈਲ ਗੱਡੀਆਂ ਨੇ ਪਾਰਟੀਸਪੇਟ ਕਰਨਾ ਵਾ, ਚਾਰ ਚਾਰ ਜਿਹੜੀਆਂ ਹੀਟਾਂ ਭੱਜਣੀਆਂ ਨੇ, ਉਹਦੇ ਦੇ ਵਿੱਚ ਪਾਰਟੀਸਪੇਟ ਕਰਨ ਲਈ ਤੁਹਾਡੀਆਂ ਐਂਟਰੀਆਂ ਜਾਣੀ 500 ਰੁਪਈਆ ਐਂਟਰੀ ਰੱਖੀ ਗਈ ਆ, ਜੋ ਅੱਜ ਪ੍ਰਸ਼ਾਸਨ ਤੇ ਐਸਡੀਐਮ ਮੈਡਮ ਨੇ ਵੀ ਦੱਸਿਆ ਵਾ। ਸੋ 500 ਰੁਪਈਆ ਐਂਟਰੀ ਫੀਸ ਤੁਹਾਡੀ, 29 ਤਰੀਕ ਨੂੰ ਤੁਸੀਂ ਆਪਣੀ ਗੱਡੀ ਐਂਟਰ ਕਰਾ ਦਿਓ, ਕਿਉਂਕਿ ਉਸ ਤੋਂ ਬਾਅਦ ਜਿਹੜੀਆਂ ਟਾਈਆਂ ਨੇ, ਉਹ 30 ਤਰੀਕ ਨੂੰ 11 ਵਜੇ ਸਹੀ ਪਾਈਆਂ ਜਾਣਗੀਆਂ। ਕੱਲੀਆਂ ਐਂਟਰੀਆਂ 29 ਤਰੀਕ ਨੂੰ ਲਈਆਂ ਜਾਣਗੀਆਂ। ਟਾਈਆਂ ਜਿਹੜੀ ਸ਼ਿਫਟ ਦੇ ਵਿੱਚ ਕਿਹੜੀ ਗੱਡੀ ਭੱਜੂਗੀ, ਉਹ 30 ਤਰੀਕ ਨੂੰ ਪਾਈਆਂ ਜਾਣਗੀਆਂ। ਤੇ 30 ਤਰੀਕ ਨੂੰ ਜੇਕਰ ਕਿਸੇ ਮਾਲਕ ਦੀਆਂ ਦੋ ਗੱਡੀਆਂ ਇੱਕ ਹੀਟ ਦੇ ਵਿੱਚ ਨਿਕਲ ਆਉਂਦੀਆਂ, ਤਾਂ 30 ਤਰੀਕ ਨੂੰ ਅਦਲੀ ਬਦਲੀ ਹੋ ਸਕਣਗੀਆਂ। ਸੋ ਗੜਵਾਨ ਵੀਰਾਂ ਨੂੰ ਵੀ ਬੇਨਤੀ ਆ ਜਿਹੜੇ ਉਹਨੂੰ ਭਜਾਉਣ ਵਾਲੇ ਆ। ਸੋ ਪ੍ਰਸ਼ਾਸਨ ਨੇ ਹਜੇ ਥੋੜ੍ਹਾ ਜਿਹਾ ਕਿਹਾ ਵੀ ਉਹਨਾਂ ਦੇ ਆਧਾਰ ਕਾਰਡ ਵੀ ਜ਼ਰੂਰੀ ਨੇ। ਉਹ ਹਜੇ ਪੱਕਾ ਨਹੀਂ, ਆਪਾਂ ਨੇੜੇ ਜਾ ਕੇ ਉਹ ਗੱਲਬਾਤ ਹੋਰ ਵੀ ਆ ਜਿਹੜੀਆਂ ਅਪਡੇਟ ਆਉਣਗੀਆਂ, ਸੋ ਉਹ ਆਪਾਂ ਸਾਂਝੀਆਂ ਕਰਦੇ ਰਹਾਂਗੇ। ਪੰਜਾਬ ਦੀਆਂ ਵਿਰਾਸਤੀ ਖੇਡਾਂ, ਹਰੇਕ ਬੰਦੇ ਦਾ ਸੁਪਨਾ ਹੁੰਦਾ ਸੀ ਜਿਹੜਾ ਪੰਜਾਬ ਦੀ ਵਿਰਾਸਤ ਨਾਲ ਬੈਲ ਗੱਡੀਆਂ ਭਜਾਉਂਦਾ, ਵੀ ਮੇਰਾ ਵੱਛਾ, ਮੇਰਾ ਬਲਦ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ ਉਹ ਰੰਗ ਬਰੰਗੀ ਟਰੋਫੀ ਤੇ ਉਹ ਵਿਕਟਰੀ ਸਟੈਂਡ ਤੇ ਜਿਹੜੀ ਪੋਜੀਸ਼ਨ ਮਿਲਣੀ ਆ, ਉੱਥੋਂ ਸਤਿਕਾਰ ਪ੍ਰਾਪਤ ਕਰੇ। ਮੁੱਖ ਮੰਤਰੀ ਸਾਹਿਬ 31 ਤਰੀਕ ਨੂੰ ਆਉਂਦੇ ਆ, 1 ਤਰੀਕ ਨੂੰ ਆਉਂਦੇ ਆ, ਕਿਉਂਕਿ ਬਾਕੀ ਵੀ ਵਿਰਾਸਤੀ ਖੇਡਾਂ ਵਾਲੇ ਆ। ਕਬੂਤਰਬਾਜ਼ਾਂ ਦੀ ਛਤਰੀ ਵੀ ਬੁੜਕਣੀ ਆ, ਸ਼ਿਕਾਰੀ ਕੁੱਤਿਆਂ ਦੀਆਂ ਡੋਰਾਂ ਵੀ ਨਿਕਲਣੀਆਂ। ਇਹ ਜਾਣਕਾਰੀ ਮੈਂ ਤੁਹਾਨੂੰ ਅੱਗੇ ਜਾ ਕੇ ਦਊਂਗਾ, ਕਿਉਂਕਿ ਜਦੋਂ ਫਿਰ ਜਿਵੇਂ ਅੱਜ ਐਸਡੀਐਮ ਮੈਡਮ ਸਾਹਿਬ ਨੇ ਦੱਸਿਆ ਵਾ ਵੀ ਮੁੱਖ ਮੰਤਰੀ ਸਾਹਿਬ ਤੋਂ ਮੇਰੀ ਵੀ ਕੋਸ਼ਿਸ਼ ਹੋਊਗੀ, ਗੁਰੂ ਮਹਾਰਾਜ ਦੀ ਕਿਰਪਾ, ਤੁਹਾਡਾ ਪਿਆਰ ਰਿਹਾ, ਵੀ ਉਸ ਦਿਨ ਉਹਨਾਂ ਦੇ ਹੱਥੋਂ ਉਹ ਛਤਰੀ ਕਬੂਤਰਬਾਜੀ ਜਿਹੜੀ ਉਹਨਾਂ ਨੇ ਗੀਤ ਗਾਇਆ ਸੀ, ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੜਦੀ ਨੂੰ ਬਾਜ ਪਾ ਗਿਆ, ਅਸੀਂ ਛਤਰੀ ਹਿਲਾਈ ਉਹ ਪੈਰ ਕੱਢ ਗਈ, ਜਿਹੜਾ ਉਦਣੇ ਉਹਨਾਂ ਨੇ ਪਿੰਡ ਮਹਿਮਾ ਸਿੰਘ ਵਾਲੇ ਜਿੱਦਣੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੂੰ ਹਰੀ ਝੰਡੀ ਦਿੱਤੀ ਸੀ, ਉਹ ਛਤਰੀ ਦੇ ਉੱਤੇ ਤੁਹਾਡੀ ਕਬੂਤਰੀ ਭੜਕਾਈਏ। ਸੋ ਆਓ ਪਹੁੰਚੋ 30 ਜਨਵਰੀ, 31 ਜਨਵਰੀ ਤੇ 1 ਫਰਵਰੀ ਨੂੰ ਪੰਜਾਬ ਦੇ ਰੰਗਲੇ ਪੰਜਾਬ ਦੀ ਉਹ ਵਿਰਾਸਤੀ ਖੇਡ, ਖੇਡਾਂ ਵਤਨ ਪੰਜਾਬ ਦੀਆਂ, ਪਿੰਡ ਕਿਲ੍ਹਾ ਰਾਏਪੁਰ ਦੇ ਵਿੱਚ ਮਿੰਨੀ ਉਲੰਪਿਕ ਜਿਹੜਾ ਖੇਡ ਮੇਲਾ ਹੋ ਰਿਹਾ, ਹੁੰਮ ਹੁਮਾ ਕੇ ਪਹੁੰਚੋ। ਜਿਹੜੇ ਪਰਦੇਸਾਂ 'ਚ ਬੈਠੇ ਵੀਰ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਆਓ ਪੰਜਾਬ ਦੀ ਫੇਰ ਉਸ ਵਿਰਾਸਤੀ ਖੇਡ ਨਾਲ ਜੁੜੀਏ। ਸੋ ਬਹੁਤ ਬਹੁਤ ਧੰਨਵਾਦ ਸਾਰੇ ਕਿਲ੍ਹਾ ਰਾਏਪੁਰ ਦਾ, ਸੁਹਾਵੀਆ ਪੱਤੀ ਦਾ, ਸੋ ਪ੍ਰਸ਼ਾਸਨ ਦਾ, ਮੁੱਖ ਮੰਤਰੀ ਸਾਹਿਬ ਦਾ, ਐਸਡੀਐਮ ਮੈਡਮ ਸਾਹਿਬ ਦਾ, ਐਮਐਲਏ ਸਾਹਿਬ ਦਾ ਜੀਵਨ ਸਿੰਘ ਜੀ ਸੰਗੋਵਾਲ, ਜਿਨ੍ਹਾਂ ਨੇ ਪਹਿਲੀ ਜਾਣਕਾਰੀ ਆਪਣੇ ਵੀਰ ਨੂੰ ਦੱਸਣ ਦਾ ਮੌਕਾ ਮਿਲਿਆ। ਤੁਹਾਡਾ ਛੋਟਾ ਵੀਰ Vicky Gujjarwal YouTube। ਆਓ ਮਿਲਦੇ ਹਾਂ ਫਿਰ ਤਿੰਨੇ ਦਿਨ ਆਪਾਂ ਕਿਲ੍ਹਾ ਰਾਏਪੁਰ ਦੇ ਉਸ ਮੈਦਾਨ ਦੇ ਵਿੱਚ, ਜਿੱਥੇ ਕਬੱਡੀਆਂ ਪੈਣਗੇ, ਗਿੱਧੇ ਭੰਗੜੇ ਪੈਣਗੇ, ਐਥਲੈਟਿਕਸ ਹੋਊਗੀ, ਬੈਲ ਗੱਡੀਆਂ ਦੀਆਂ ਦੌੜਾਂ ਹੋਣਗੀਆਂ, ਟਰਾਲੀ ਲੋਡ ਅਨਲੋਡ ਹੋਊਗਾ ਤੇ ਹੋਰ ਵੱਖ-ਵੱਖ ਬਾਜੀਗਰਾਂ ਦੇ ਕਰਤੱਵ ਹੋਣਗੇ, ਵੱਖ-ਵੱਖ ਮੁਕਾਬਲੇ ਹੋਣਗੇ, ਹਾਕੀ ਹੋਊਗੀ, ਫੁੱਟਬਾਲ ਹੋਊਗੀ, ਵੱਖ-ਵੱਖ ਰੰਗ ਹੋਣਗੇ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ। ਆਓ ਮਿਲਦੇ ਹਾਂ ਫਿਰ 30, 31 ਜਨਵਰੀ ਤੇ 1 ਫਰਵਰੀ ਨੂੰ ਕਿਲ੍ਹਾ ਰਾਏਪੁਰ ਦੇ ਮੈਦਾਨ ਵਿੱਚ। ਸਤਿ ਸ੍ਰੀ ਅਕਾਲ ਜੀ।